ਦੋਸਤੋ, ਮੈਂ ਤੁਹਾਡਾ ਪੀਐਸ ਪਾਸੀ, Punjab Time 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪੰਜਾਬ ਦੀ ਮੌਜੂਦਾ ਸਥਿਤੀ ਦੀ ਜਿਹੜੀ ਚਰਚਾ ਕਰਨੀ ਹੈ। ਤਿੰਨ ਸਾਲ ਪਹਿਲਾਂ ਆਪਣੇ ਆਪ ਨੂੰ ਕੱਟੜ ਇਮਾਨਦਾਰ ਅਖਵਾਉਂਦੀ ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਨੂੰ ਦੂਰ ਕਰਨ ਨੂੰ ਲੈ ਕੇ, ਨਸ਼ਾਵਾਦ ਨੂੰ ਦੂਰ ਕਰਨ ਨੂੰ ਲੈ ਕੇ, ਗੈਂਗਸਟਰਵਾਦ ਨੂੰ ਜੜ੍ਹੋਂ ਖਤਮ ਕਰਨ ਨੂੰ ਲੈ ਕੇ ਆਈ ਸੀ ਪੰਜਾਬ ਦੇ ਵਿੱਚ। ਸਾਰੇ ਪੰਜਾਬੀਆਂ ਨੇ ਬੜਾ ਤਕੜਾ ਉਹਨੂੰ ਹੁਲਾਰਾ ਦਿੱਤਾ ਸੀ ਤੇ ਅੱਜ ਤੱਕ ਇੱਕ ਰਿਕਾਰਡ ਬਣ ਗਿਆ ਕਿ ਬਾਨਵੇਂ ਐਮਐਲਏ ਜਿੱਤ ਕੇ ਤੇ ਇਹਨਾਂ ਨੇ ਸਰਕਾਰ ਬਣਾਈ। ਪਰ ਤਿੰਨ ਸਾਲ ਪੰਜਾਬ ਦੀ ਜਨਤਾ ਉਡੀਕਦੀ ਰਹੀ ਕਿ ਇਹ ਅੱਜ ਸਰਕਾਰ ਕੰਮ ਕਰੇਗੀ, ਆਪਣੇ ਜਿਹੜੇ ਵਾਅਦਿਆਂ ਦੇ ਉੱਤੇ ਅਮਲ ਕਰੇਗੀ, ਪਰੰਤੂ ਉਸ ਨੂੰ ਬੂਰ ਨਹੀਂ ਲੱਗਾ ਚੰਗੀ ਤਰ੍ਹਾਂ। ਭਾਵੇਂ ਕਿ ਭ੍ਰਿਸ਼ਟਾਚਾਰ ਮੁਕਤ ਪੰਜਾਬ ਭਾ- ਦੇ ਜਿਹੜੇ ਸਾਰੇ ਪੰਜਾਬ ਦੇ ਵਿੱਚ ਬੋਰਡ ਵੀ ਲੱਗ ਗਏ, ਪਰ ਭ੍ਰਿਸ਼ਟਾਚਾਰ ਦੀ ਜੋ ਸਥਿਤੀ ਸਰਕਾਰੀ ਮਹਿਕਮਿਆਂ ਦੇ ਵਿੱਚ ਹੈ, ਉਹ ਸਾਰੇ ਆਪਾਂ ਭਲੀ ਭਾਂਤ ਜਾਣੂ ਹਾਂ। ਲਾਅ ਐਂਡ ਆਰਡਰ ਇੰਨਾ ਖਤਰੇ 'ਚ ਹੈ ਕਿ ਕੋਈ ਧੀ ਭੈਣ ਕੋਈ ਸੋਨਾ ਗਹਿਣਾ ਪਾ ਕੇ ਜਾਂ ਇਕੱਲੀ ਜਾ ਕੇ, ਇੱਥੋਂ ਤੱਕ ਮੋਬਾਈਲ ਲੈ ਕੇ ਵੀ ਜਾਵੇ ਤਾਂ ਪਤਾ ਨਹੀਂ ਕਿ ਘਰ ਉਹਨੇ ਸੁੱਖੀ ਸਾਂਦੀ ਆਉਣਾ ਜਾਂ ਨਹੀਂ ਆਉਣਾ। ਨਸ਼ਾ ਘਰ ਘਰ ਕਰਿਆਨੇ ਦੀਆਂ ਦੁਕਾਨਾਂ ਤੇ ਵਿਕਣ ਲੱਗ ਪਿਆ ਤੇ ਜਿਹੜਾ ਗੈਂਗਸਟਰਵਾਦ ਹੈ, ਉਹਦੀਆਂ ਫਿਰੌਤੀਆਂ ਰੋਜ਼ ਮਰਾ ਜ਼ਿੰਦਗੀ ਦੇ ਵਿੱਚ ਵਪਾਰੀਆਂ ਕੋਲੋਂ, ਹੋਰ ਧਨਾਢ ਲੋਕਾਂ ਕੋਲੋਂ ਤੇ ਇਹ ਲਈਆਂ ਜਾ ਰਹੀਆਂ। ਇਹਨਾਂ ਦੇ ਸਰਕਾਰ ਦੇ ਇੱਕ ਮੁੱਖ ਅੰਗ ਕੁੰਵਰ ਵਿਜੇ ਪ੍ਰਤਾਪ, ਸਾਬਕਾ ਆਈਜੀ, ਜੋ ਵਿਧਾਇਕ ਹਨ, ਉਹਨਾਂ ਨੇ ਵੀ ਇਹਨਾਂ ਨੂੰ ਸਮੇਂ ਸਮੇਂ ਯਾ- ਯਾਦ ਕਰਵਾਇਆ ਕਿ ਭਾਈ ਪੰਜਾਬ ਦੀ ਹਾਲਤ ਬੜੀ ਮਾੜੀ ਹੈ, ਜਿਹੜੀਆਂ ਬੇਅਦਬੀਆਂ ਦਾ ਜਿਹੜਾ ਇਨਸਾਫ ਹੈ, ਨਸ਼ਾ ਬੜਾ ਹੋ ਗਿਆ, ਕੋਈ ਵੀ ਕਿਸੇ ਵੀ ਇਹਨਾਂ ਨੇ ਜਿਹੜਾ ਤੁਸੀਂ ਪੂਰਾ ਨਹੀਂ ਕਰ ਰਹੇ ਕਿ ਜੇ ਦੁਬਾਰਾ ਪੰਜਾਬ 'ਚ ਇਲੈਕਸ਼ਨ ਹੋਏਗੀ ਤਾਂ ਕੋਈ ਵੀ ਐਮਐਲਏ ਬਾਨਵੇਂ ਦੇ ਵਿੱਚੋਂ ਨਹੀਂ ਜਿੱਤੇਗਾ। ਪਰੰਤੂ ਇਹਨਾਂ ਨੇ ਆਈ ਗਈ ਗੱਲ ਕਰਤੀ, ਉਹਨਾਂ ਤੇ ਵੀ ਅਮਲ ਨਹੀਂ ਕੀਤਾ। ਹੁਣ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਕਰਾਰੀ ਹਾਰ ਹੋਈ ਹੈ, ਜਦ ਕਿ ਕੇਜਰੀਵਾਲ ਸਾਹਿਬ ਜਿਹੜੇ ਆਪ ਦੇ ਸੁਪਰੀਮੋ ਕਹਿੰਦੇ ਸਨ ਕਿ ਮੋਦੀ ਸਾਹਿਬ ਨੂੰ ਦੁਬਾਰਾ ਜਨਮ ਲੈਣਾ ਪਊਗਾ ਦਿੱਲੀ ਵਿੱਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਖਤਮ ਕਰਨ ਲਈ। ਪਰ ਜਿਹੜਾ ਵਕਤ ਕਿਸੇ ਦਾ ਸਕਾ ਨਹੀਂ ਹੁੰਦਾ ਤੇ ਉੱਥੇ ਜੋ ਇਹਨਾਂ ਦਾ ਹਾਲ ਹੋਇਆ, ਪਰੰਤੂ ਕਹਿੰਦੇ ਕਿ ਰੱਬ ਜੋ ਕਰਦਾ ਚੰਗੇ ਲਈ ਕਰਦਾ। ਉੱਥੋਂ ਦੀ ਹਾਰ ਤੋਂ ਸਬਕ ਲੈਂਦਿਆਂ ਤੇ ਪੰਜਾਬ ਦੇ ਵਿੱਚੋਂ ਵੀ ਸਰਕਾਰ ਖੁੱਸਣ ਦੇ ਡਰ ਨੂੰ ਡਰ ਇਹਨਾਂ ਨੂੰ ਸਤਾਉਣ ਲੱਗਾ ਤੇ ਇਹਨਾਂ ਨੇ ਆਤਮ ਚਿੰਤਨ ਕੀਤਾ ਕਿ ਹੁਣ ਆਪਾਂ ਘੱਟੋ ਘੱਟ ਪੰਜਾਬ ਬਚਾ ਲਈਏ। ਤੇ ਦੇਰ ਆਏ ਦਰੁਸਤ ਆਏ ਅਸੀਂ ਕਹਿ ਸਕਦੇ ਹਾਂ। ਤੇ ਹੁਣ ਪੰਜਾਬ ਸਰਕਾਰ ਨੇ ਜਿਹੜਾ ਗੈਂਗਸਟਰਵਾਦ ਵਿਰੁੱਧ ਵੀ, ਨਸ਼ੇ ਵਿਰੁੱਧ ਵੀ, ਭ੍ਰਿਸ਼ਟਾਚਾਰ ਵਿਰੁੱਧ ਵੀ ਚੇਤਾਵਨੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਪੰਜ ਕੈਬਨਿਟ ਮੰਤਰੀਆਂ ਦੇ ਆਧਾਰ ਤੇ ਟੀਮ ਵੀ ਬਣ ਗਈ। ਆ ਬੀਤੇ ਦਿਨੀ ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਅੱਠ ਸੌ ਜਗ੍ਹਾ ਤੋਂ ਕਰੀਬ ਔਰ ਤਿੰਨ ਸੌ ਦੇ ਕਰੀਬ ਜਿਹੜੇ ਆ ਐਂਟੀ ਸੋਸ਼ਲ ਐਲੀਮੈਂਟ ਜਿਹੜੇ ਆ ਗ੍ਰਿਫਤਾਰ ਕੀਤੇ। ਇਹ ਪਹਿਲਾਂ ਵੀ ਕਰ ਸਕਦੇ ਸੀ। ਇਹ ਇਸ ਤੋਂ ਇਹਨਾਂ ਦਾ ਸਵਾਰਥ ਹੀ ਪ੍ਰਤੀਤ ਹੁੰਦਾ ਕਿ ਪੰਜਾਬ ਦੇ ਵਿੱਚ ਵੀ ਸਾਡਾ ਦਿੱਲੀ ਵਾਲਾ ਹਾਲ ਨਾ ਹੋ ਜਾਏ ਜਾਂ ਇਸ ਤੋਂ ਮਾੜਾ ਹਾਲ ਨਾ ਹੋ ਜਾਏ। ਪਰ ਚਲੋ ਕੋਈ ਗੱਲ ਨਹੀਂ, ਇਹਦੀ ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਕਿ ਜੇ ਸਰਕਾਰ ਹੁਣ ਵੀ ਅਜੇ ਦੋ ਸਾਲ ਰਹਿੰਦੇ ਹਨ, ਜੇ ਹੁਣ ਵੀ ਅਮਲ ਕਰ ਲਵੇ ਤੇ ਆਪਣੇ ਵਾਅਦਿਆਂ ਨੂੰ ਯਾਦ ਕਰ ਲਵੇ ਤੇ ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸਨ ਉਹਨਾਂ ਤੇ ਜਿਹੜਾ ਇਹ ਸ਼ੁਰੂ ਕਰ ਦਿੱਤਾ ਇਹਨਾਂ ਨੇ ਕੰਮ, ਜੇ ਦੋ ਸਾਲ ਦੇ ਵਿੱਚ ਵੀ ਕਾਫੀ ਭਰਪਾਈ ਕੀਤੀ ਜਾ ਸਕਦੀ ਆ, ਕਿਉਂਕਿ ਪੰਜਾਬੀ ਕਿਸੇ ਨੂੰ ਦੁਬਾਰਾ ਦੁਬਾਰਾ ਮੌਕਾ ਨਹੀਂ ਦਿੰਦੇ। ਜੇ ਇਹਨਾਂ ਨੇ ਸੱਤਾ ਵਿੱਚ ਦੋ ਹਜ਼ਾਰ ਸਤਾਈ 'ਚ ਕੋਈ ਸਨਮਾਨਜਨਕ ਕੋਈ ਸਥਿਤੀ ਹਾਸਲ ਕਰਨੀ ਆ ਤੇ ਇਹਨਾਂ ਨੂੰ ਕੰਮ ਕਰਨਾ ਹੀ ਪਵੇਗਾ। ਇਸੇ ਤਰ੍ਹਾਂ ਹੁਣ ਜਿਹੜਾ ਪੰਜਾਬ ਦੀ ਇੱਕ ਹੋਰ ਵੱਡੀ ਪਾਰਟੀ ਕਾਂਗਰਸ ਪਾਰਟੀ, ਜਿਹਨ ਜਿਹਦਾ ਕਿ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਟੱਕਰ ਆ ਉਹ ਆਮ ਆਦਮੀ ਪਾਰਟੀ ਬਨਾਮ ਕਾਂਗਰਸ ਪਾਰਟੀ ਦੀ ਹੋਵੇਗੀ। ਕਾਂਗਰਸ ਪਾਰਟੀ ਦੇ ਵਿੱਚ ਵੀ ਧੜੇਬੰਦੀ, ਜਿੰਨੇ ਚਿਹਰੇ ਅਖਬਾਰ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਦਿਖਾਈ ਦਿੰਦੇ ਹਨ, ਜਿੰਨੇ ਚਿਹਰੇ ਖੜ੍ਹੇ ਹੁੰਦੇ ਹਨ ਓਨੇ ਗਰੁੱਪ ਵੀ ਨਾਲ ਦੇ ਨਾਲ ਹੀ ਦਿਖਾਈ ਦਿੰਦੇ। ਬੀਤੇ ਦਿਨੀ ਭੂਪੇਸ਼ ਬਘੇਲ ਜੋ ਛੱਤੀਸਗੜ੍ਹ ਦੇ ਦੋ ਵਾਰਾਂ ਮੁੱਖ ਮੰਤਰੀ ਰਹੇ ਹਨ, ਨਵੇਂ ਇੰਚਾਰਜ ਥਾਪੇ ਗਏ ਤੇ ਉਹਨਾਂ ਦੇ ਅੰਮ੍ਰਿਤਸਰ ਆਗਮਨ ਤੇ ਭਾਵੇਂ ਕਿ ਉਹ ਦਰਬਾਰ ਸਾਹਿਬ ਤੇ ਦੁਰਗਿਆਣਾ ਮੰਦਿਰ ਨਤਮਸਤਕ ਹੋਣ ਆਏ ਸਨ, ਪਰ ਪੂਰੇ ਸ਼ਹਿਰ ਦੇ ਵਿੱਚ ਧੂਮ ਧੜੱਕੇ ਦੇ ਨਾਲ ਹਵਾਈਆਂ ਆਤਿਸ਼ਬਾਜ਼ੀਆਂ ਪਟਾਕੇਬਾਜ਼ੀ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਔਰ ਆਤਿਸ਼ਬਾਜ਼ੀ ਦੇ ਨਾਲ ਨਾਲ ਇਹ ਵੀ ਦਿਖਾਈ ਦਿੱਤਾ ਕਿ ਇਹਨਾਂ ਦੀ ਧੜੇਬੰਦੀ ਤੇ ਗਰੁੱਪਿਜ਼ਮ ਵੀ ਉਹ ਵੀ ਕਿਸੇ ਤੋਂ ਛੁਪਿਆ ਨਹੀਂ ਰਿਹਾ। ਔਰ ਕਾਂਗਰਸ ਨੇ ਆਪਣਾ ਇਹ ਦਿਖਾਵਾ ਕੀਤਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਵੱਡੀ ਪਾਰਟੀ ਹਾਂ, ਪਰ ਉਹਨਾਂ ਨੂੰ ਵੀ ਬੜਾ ਕੁਛ ਸਿੱਖਣਾ ਪਵੇਗਾ ਕਿ ਜੇਕਰ ਉਹ ਆਪਣੀ ਧੜੇਬੰਦੀ ਨਹੀਂ ਖਤਮ ਕਰਦੇ ਤਾਂ ਦੋ ਹਜ਼ਾਰ ਸਤਾਈ 'ਚ ਆਉਣ ਦਾ ਸੁਪਨਾ ਉਹਨਾਂ ਦਾ ਸਾਕਾਰ ਹੁੰਦਾ ਪ੍ਰਤੀਤ ਨਹੀਂ ਵਿਖਾਈ ਦਿੰਦਾ। ਹਰਿਆਣਾ ਦੇ ਵਿੱਚ ਸਾਰੇ ਐਗਜ਼ਿਟ ਪੋਲਾਂ ਨੇ ਦੱਸਿਆ ਸੀ ਕਿ ਜਿਹੜੀ ਕਾਂਗਰਸ ਪਾਰਟੀ ਆ ਰਹੀ, ਉੱਥੇ ਵੀ ਧੜੇਬੰਦੀ ਕਾਰਨ ਇਹਨਾਂ ਨੂੰ ਮੂੰਹ ਦੀ ਖਾਣੀ ਪਈ। ਇਸ ਕਰਕੇ ਪੰਜਾਬ ਜਿਹੜਾ ਓਵਰਆਲ ਜੇ ਪਾਰਟੀਆਂ ਦਾ ਨੁਕਸਾਨ ਹੈ ਤੇ ਇਹਦੇ ਨਾਲ ਪੰਜਾਬ ਦਾ ਵੀ ਨੁਕਸਾਨ ਹੈ। ਅਸੀਂ ਸਾਰੇ ਰਲ ਕੇ ਕਾਮਨਾ ਕਰਦੇ ਹਾਂ ਕਿ ਜਿਹੜਾ ਪੰਜਾਬ ਦਾ ਜਿਹੜਾ ਨਿੱਘਰ ਰਿਹਾ, ਜਿਹੜਾ ਦਿਨੋਂ ਦਿਨ ਜਿਹੜੀ ਪੰਜਾਬ ਦੀ ਸਥਿਤੀ ਆ, ਆਰਥਿਕ ਸਥਿਤੀ ਆ, ਜਾਂ ਜਿਹੜਾ ਅਮਨ ਕਾਨੂੰਨ ਆ, ਨਸ਼ਾ ਜਿਹੜਾ ਘਰ ਘਰ ਗਰਸਿਆ ਗਿਆ, ਭ੍ਰਿਸ਼ਟਾਚਾਰ 'ਚ ਜਿਹੜਾ ਪੰਜਾਬ ਵੀ ਗਰਸਿਆ ਜਾ ਚੁੱਕਾ, ਕਿ ਇਹਨਾਂ ਤੋਂ ਸਾਨੂੰ ਨਿਜਾਤ ਮਿਲੇਗੀ। ਧੰਨਵਾਦ।